ਗੁਰੂ ਪਰਮੇਸ਼ਰ, ਸਤ ਸੰਗਤ, ਗੁਰਬਾਣੀ, ਗੁਰਬਾਣੀ ਦੀ ਵਿਚਾਰਧਾਰਾ, ਇਹ ਸਾਡਾ ਕਦੇ ਵੀ ਸਾਥ ਨਹੀਂ ਛੱਡਦੀ। ਅਸੀਂ ਭੁੱਲ ਜਾਂਦੇ ਹਾਂ, ਅਸੀਂ ਵਿਛੜ ਵੀ ਜਾਂਦੇ ਹਾਂ, ਅਸੀਂ ਆਪਣੇ ਕਰਮਾਂ ਕਰਕੇ ਦੂਰ ਹੋ ਜਾਂਦੇ ਹਾਂ। ਨਾ ਸਤ ਸੰਗਤ ਕਰਕੇ, ਨਾ ਗੁਰੂ ਕਰਕੇ, ਪਰਮੇਸ਼ਰ ਕਰਕੇ ਅਸੀਂ ਪਰਮਾਤਮਾ ਤੋਂ ਦੂਰ ਹੁੰਦੇ ਹਾਂ। ਅਸੀਂ ਆਪਣੇ ਕਰਮਾਂ ਕਰਕੇ ਦੂਰ ਹੁੰਦੇ ਹਾਂ। ਕਿਰਤ ਕਰਮ ਕੇ ਵਿਛੜੇ, ਆਪਣੇ ਕਰਮਾਂ ਕਰਕੇ ਵਿਛੜ ਜਾਂਦੇ ਹਾਂ। ਜਿਹਦੇ ਤੋਂ ਵਿਛੜ ਜਾਈਏ ਹੋਰ ਗੱਲ ਆ, ਪਰ ਵਿਛੜ ਕੇ ਫਿਰ ਭੁੱਲ ਵੀ ਜਾਂਦੇ ਹਾਂ ਹੌਲੀ ਹੌਲੀ। ਭੁੱਲ ਜਾਣ ਦਾ ਮਤਲਬ ਆ ਸ਼ਰਧਾ ਖਤਮ ਹੋ ਜਾਣੀ, ਸਿਦਕ ਡੋਲ ਜਾਣਾ, ਵਿਸ਼ਵਾਸ ਡੋਲ ਜਾਣਾ। ਗਿਆਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਗੁਰੂ ਜਦੋਂ ਇਤਿਹਾਸ ਪੜ੍ਹੀਦਾ ਹੈ ਤਾਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਸਨ, ਵਿਦਵਾਨ ਸਨ, ਕੀਰਤਨੀਏ ਸਨ, ਰਾਗਾਂ ਦੇ ਮਾਹਰ ਸਨ, ਸ਼ਸਤਰ ਸ਼ਾਸਤਰਾਂ ਦੇ ਧਨੀ ਸਨ, ਹਰ ਪ੍ਰਕਾਰ ਦੀ ਦਲੀਲ ਤੋਂ ਜਾਣੂ ਸਨ। ਹਰ ਸਵਾਲ ਦਾ ਜਵਾਬ ਉਹਨਾਂ ਦੇ ਕੋਲ ਸੀਗਾ, ਹਰ ਸਵਾਲ ਦਾ ਉੱਤਰ ਉਹਨਾਂ ਦੇ ਕੋਲ ਸੀਗਾ, ਹਰ ਮਸਲੇ ਦਾ ਹੱਲ ਉਹਨਾਂ ਦੇ ਕੋਲ ਸੀਗਾ। ਇੱਕ ਬੜੀ ਵੱਡੀ ਸੱਚਾਈ ਆ ਕਿ ਉਹਨਾਂ ਨੇ ਕਦੇ ਵੀ ਸਵਾਲ ਕਰਕੇ ਕਿਸੇ ਨੂੰ ਇਹ ਨਹੀਂ ਪੁੱਛਿਆ ਇਹ ਕਿਵੇਂ ਹੋਏਗਾ, ਕਿਉਂ ਹੋਵੇਗਾ, ਕੀ ਕਾਰਨ ਆ। ਉਹਨਾਂ ਕੋਲ ਸਵਾਲੀਏ ਆਉਂਦੇ ਰਹੇ, ਪਰ ਉਹਨਾਂ ਨੇ ਕਦੇ ਵੀ ਸਵਾਲ ਆਪਣਾ ਕਿਸੇ ਅੱਗੇ ਪ੍ਰਗਟ ਨਾ ਕਰਨਾ ਇਸ ਗੱਲ ਦਾ ਪ੍ਰਤੀਕ ਆ ਕਿ ਉਹਨਾਂ ਕੋਲ ਸਾਰੇ ਹੀ ਸਵਾਲਾਂ ਦਾ ਹੱਲ ਸੀ, ਉਹਨਾਂ ਕੋਲ ਸਾਰੇ ਹੀ ਮਸਲਿਆਂ ਦਾ ਹੱਲ ਸੀਗਾ। ਇਸ ਲਈ ਉਹਨਾਂ ਨੇ ਸਾਡੇ ਹੀ ਸਵਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਸਾਡੇ ਵੱਲੋਂ ਹੀ ਲਿਖੇ ਹਨ ਅਤੇ ਆਪਣੇ ਵੱਲੋਂ ਉੱਤਰ ਦੇ ਕੇ ਸਾਡੇ ਮਨ ਦੀ ਤਸੱਲੀ ਕਰਵਾਈ ਆ। ਇਸ ਤੋਂ ਵੱਡਾ ਪਰਉਪਕਾਰੀ ਗੁਰੂ ਪਾਤਸ਼ਾਹ ਜੀ ਕੀ ਕਰ ਸਕਦੇ ਸਨ? ਉਹਨਾਂ ਨੇ ਜੋ ਕੰਮ ਕਰਨਾ ਸੀਗਾ ਉਹ ਕਰਕੇ, ਲਿਖ ਕੇ, ਉਹਨੂੰ ਵਰਤ ਕੇ, ਸੰਭਾਲ ਕੇ ਅਤੇ ਸਾਡੇ ਨਾਲ ਹੁਣ ਵਿਚਰ ਕੇ ਗੁਰਬਾਣੀ ਦੇ ਰੂਪ ਦੇ ਵਿੱਚ ਸਾਡੇ ਜੀਵਨ ਦੀ ਅਗਵਾਈ ਕਰਦੇ ਹਨ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।